ਲਓ ਜੀ, ਪੰਜਾਬ ਦੇ ਵਿੱਚ ਬਹੁਤ ਸਾਰੇ ਹਾਦਸੇ ਜਿਹੜੇ ਨੇ ਗੰਭੀਰ ਰੂਪ ਦੇ ਵਿੱਚ ਵਾਪਰਦੇ ਰਹਿੰਦੇ ਨੇ ਤੇ ਇਹਨਾਂ ਹਾਦਸਿਆਂ ਦੇ ਵਿੱਚ ਬਹੁਤ ਸਾਰੇ ਘਰਾਂ ਦੇ ਵਿੱਚ ਸੱਥਰ ਵੀ ਵਿਛ ਜਾਂਦੇ ਨੇ। ਤਾਜ਼ਾ ਜਿਹੜਾ ਦਰਦਨਾਕ ਮਾਮਲਾ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਆ, ਇਹ ਜੌੜੇ ਪੁਲ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਇੱਕ ਨਹਿਰ ਦੇ ਵਿੱਚ ਗੱਡੀ ਡਿੱਗਣ ਦੇ ਨਾਲ ਚਾਰ ਘਰਾਂ ਦੇ ਚਿਰਾਗ ਜਿਹੜੇ ਨੇ ਉਹ ਬੁਝ ਗਏ ਨੇ, ਜਿਨ੍ਹਾਂ ਦੇ ਵਿੱਚੋਂ ਦੋ ਤਾਂ ਪਿਓ ਪੁੱਤ ਦੱਸੇ ਜਾਂਦੇ ਨੇ, ਜਿਨ੍ਹਾਂ ਦੇ ਵੱਲੋਂ ਹਰਿਦੁਆਰ ਦਰਸ਼ਨ ਕਰਨ ਦੇ ਲਈ ਜਾਇਆ ਜਾ ਰਿਹਾ ਸੀ ਤੇ ਅਚਾਨਕ ਉਹਨਾਂ ਦੀ ਗੱਡੀ ਜਿਹੜੀ ਹੈ ਉਹ ਬੈਲੈਂਸ ਗਵਾ ਬੈਠਦੀ ਹੈ। ਸਟੀਅਰਿੰਗ ਤੋਂ ਬੈਲੈਂਸ ਜਿਹੜਾ ਗੱਡੀ ਚਲਾ ਰਿਹਾ ਡਰਾਈਵਰ ਹੈ ਉਹਦਾ ਬੈਲੈਂਸ ਜਿਹੜਾ ਉਹ ਡਾਵਾਂਡੋਲ ਹੁੰਦਾ, ਜਿਸ ਤੋਂ ਬਾਅਦ ਚੱਲ ਰਹੀਆਂ ਪਾਣੀ ਦੀਆਂ ਛੱਲਾਂ ਦੇ ਵਿੱਚ ਜਾ ਕੇ, ਇਸ ਨਹਿਰ ਦੇ ਵਿੱਚ ਜਾ ਕੇ ਉਹਨਾਂ ਦੀ ਗੱਡੀ ਜਿਹੜੀ ਹੈ ਉਹ ਡਿੱਗ ਜਾਂਦੀ ਹੈ। 10 ਤਰੀਕ ਨੂੰ ਇਹ ਮਾਮਲਾ ਸਾਹਮਣੇ ਆਉਂਦਾ ਹੈ। 10 ਤਰੀਕ ਨੂੰ ਇਹਨਾਂ ਦੇ ਵੱਲੋਂ ਹਰਿਦੁਆਰ ਦੇ ਵਿੱਚ ਦਰਸ਼ਨਾਂ ਦੇ ਲਈ ਜਾਇਆ ਜਾਣਾ ਸੀ। ਰਸਤੇ ਦੇ ਵਿੱਚ ਜਾਂਦੇ ਸਮੇਂ ਇਹਨਾਂ ਦੇ ਨਾਲ ਇਹ ਦਰਦਨਾਕ ਹਾਦਸਾ ਵਾਪਰ ਜਾਂਦਾ ਹੈ, ਜਿੱਥੇ ਪਰਿਵਾਰਾਂ ਦੇ ਵੱਲੋਂ ਪਹਿਲਾਂ ਕੋਈ ਦਿਨ ਲੱਭਣ ਦੀ ਕੋਸ਼ਿਸ਼ ਕੀਤੀ ਗਈ, ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ। ਹੁਣ ਲੱਭਣ ਤਾਂ ਤਾਂ ਜੇਕਰ ਉਹ ਜਿਉਂਦੇ ਹੋਣ, ਪਰ ਇਹਨਾਂ ਦੇ ਨਾਲ ਇਹ ਦਰਦਨਾਕ ਹਾਦਸਾ ਵਾਪਰ ਗਿਆ। ਇਸ ਦੇ ਬਾਰੇ ਕਿਸੇ ਵੀ ਤਰੀਕੇ ਦੇ ਨਾਲ ਕੋਈ ਜਾਣਕਾਰੀ ਜਿਹੜੀ ਹੈ ਪਰਿਵਾਰਕ ਮੈਂਬਰਾਂ ਨੂੰ ਨਹੀਂ ਮਿਲੀ, ਕਿਉਂਕਿ ਗੱਡੀ ਦੇ ਵਿੱਚੋਂ ਇਹਨਾਂ ਦੇ ਵੱਲੋਂ ਬਾਹਰ ਨਿਕਲਣ ਦੇ ਵਿੱਚ ਕਾਮਯਾਬ ਨਹੀਂ ਹੋਇਆ ਗਿਆ। ਨਹਿਰ ਡੂੰਘੀ ਸੀ, ਪਾਣੀ ਵੱਧ ਸੀ ਤੇ ਇਸ ਕਰਕੇ ਇਹ ਉਸੇ ਗੱਡੀ ਦੇ ਵਿੱਚ ਆਪਣੀ ਜਾਨ ਤੋਂ ਹੱਥ ਧੋ ਬੈਠੇ। ਨਾਲ ਦੀ ਨਾਲ ਜਾਣਕਾਰੀਆਂ ਇਹ ਵੀ ਮਿਲੀਆਂ ਨੇ ਕਿ ਰਾਹਗੀਰਾਂ ਦੇ ਵੱਲੋਂ ਇਹਨਾਂ ਦੀ ਗੱਡੀ ਦੀ ਨੰਬਰ ਪਲੇਟ ਜਿਹੜੀ ਹੈ, ਜਦੋਂ ਬਾਅਦ ਦੇ ਵਿੱਚ ਗੱਡੀ ਇੱਕ ਪਾਸੇ ਕਹਿ ਲਈਏ ਕਿ ਨਹਿਰ ਦੇ ਕੰਢੇ ਦੇ ਉੱਪਰ ਲੱਗਦੀ ਹੈ, ਉਸ ਵਕਤ ਨੰਬਰ ਪਲੇਟ ਇਹਨਾਂ ਦੀ ਗੱਡੀ ਦੀ ਜਿਹੜੀ ਹੈ ਉਹ ਕਿਸੇ ਲੰਘਦੇ ਰਾਹਗੀਰ ਦੇ ਵੱਲੋਂ ਵੇਖੀ ਗਈ। ਉਸ ਦੇ ਵੱਲੋਂ ਜਾਣਕਾਰੀਆਂ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ ਕਿ ਭਾਈ ਲੱਗਦਾ ਇੱਥੇ ਕੋਈ ਗੱਡੀ ਹਾਦਸਾਗ੍ਰਸਤ ਹੋਈ ਹੈ। ਜਦੋਂ ਜਾਣਕਾਰੀਆਂ ਦਿੱਤੀਆਂ ਜਾਂਦੀਆਂ ਨੇ ਤਾਂ ਬਾਅਦ ਦੇ ਵਿੱਚ ਪਤਾ ਲੱਗਦਾ ਹੈ ਕਿ ਮਲੇਰਕੋਟਲਾ ਦੇ ਟਾਟਾ ਕੰਪਨੀ ਦੇ ਵਿੱਚ ਕੰਮ ਕਰਦੇ ਇਹ ਚਾਰੇ ਕਰਿੰਦੇ ਜਿਹੜੇ ਨੇ ਉਹਨਾਂ ਦੀ ਦਰਦਨਾਕ ਇਸ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਹੈ, ਜਿਨ੍ਹਾਂ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਦੇ ਉੱਪਰ ਸਾਂਝੀਆਂ ਕਰ ਰਹੇ ਹਾਂ। ਪੁਲਿਸ ਦੇ ਵੱਲੋਂ ਹਾਲਾਂਕਿ ਇਸ ਸਾਰੀ ਘਟਨਾਕ੍ਰਮ ਨੂੰ ਵੇਖਿਆ ਵਾਚਿਆ ਗਿਆ ਤੇ ਤਮਾਮ ਸਥਿਤੀਆਂ ਦਾ ਜਾਇਜ਼ਾ ਲੈ ਕੇ ਇਸ ਨਹਿਰ ਦੇ ਵਿੱਚੋਂ ਗੱਡੀ ਕੱਢ ਕੇ ਉਹਨਾਂ ਦੇ ਵੱਲੋਂ ਪੋਸਟਮਾਰਟਮ ਕਰਕੇ ਲਾਸ਼ਾਂ ਜਿਹੜੀਆਂ ਨੇ ਪਰਿਵਾਰਕ ਮੈਂਬਰਾਂ ਨੂੰ ਸੌਂਪ ਦਿੱਤੀਆਂ ਗਈਆਂ ਨੇ। ਪਰ ਇਲਾਕੇ ਦੇ ਵਿੱਚ ਇੱਕ ਤਰੀਕੇ ਦੇ ਨਾਲ ਸੋਗ ਦੀ ਲਹਿਰ ਦੌੜ ਗਈ ਹੈ। ਇੱਕ ਤਾਂ ਪਿਓ ਪੁੱਤ ਦੱਸਿਆ ਜਾ ਰਿਹਾ ਜਿਨ੍ਹਾਂ ਦੋਵਾਂ ਦੀ ਮੌਤ ਹੋਈ ਹੈ ਤੇ ਦੂਸਰੇ ਵੀ ਜਿਹੜੇ ਇਸੇ ਕੰਪਨੀ ਦੇ ਵਿੱਚ, ਟਾਟਾ ਕੰਪਨੀ ਦੇ ਵਿੱਚ ਕੰਮ ਕਰਿਆ ਕਰਦੇ ਸੀ ਤੇ ਛੁੱਟੀਆਂ ਲੈ ਕੇ ਇਹਨਾਂ ਦੇ ਵੱਲੋਂ ਘੁੰਮਣ ਫਿਰਨ ਦੇ ਲਈ, ਦਰਸ਼ਨਾਂ ਦੇ ਲਈ ਹਰਿਦੁਆਰ ਜਿਹੜਾ ਉਹ ਜਾਇਆ ਜਾਣਾ ਸੀ, ਪਰ ਰਾਸਤੇ ਦੇ ਵਿੱਚ ਇਹਨਾਂ ਦੇ ਨਾਲ ਅਜਿਹੀ ਘਟਨਾ ਵਾਪਰ ਜਾਣੀ ਹੈ ਇਸ ਦੇ ਬਾਰੇ ਇਹਨਾਂ ਨੂੰ ਖਬਰੇ ਨਹੀਂ ਸੀ ਪਤਾ, ਨਹੀਂ ਸੀ ਪਤਾ ਕਿ ਮੌਤ ਇਹਨਾਂ ਦਾ ਇੰਤਜ਼ਾਰ ਕਰ ਰਹੀ ਹੈ। ਮਲੇਰਕੋਟਲਾ ਦੇ ਵਿੱਚੋਂ ਇਹ ਖਬਰ ਨਿਕਲ ਕੇ ਸਾਹਮਣੇ ਆਈ, ਜਿੱਥੇ ਜੌੜੇ ਪੁਲ ਦੀ ਨਹਿਰ ਦੇ ਵਿੱਚ ਵਾਪਰਿਆ ਇਹ ਹਾਦਸਾ ਜਿੱਥੇ ਪਰਿਵਾਰਕ ਮੈਂਬਰਾਂ ਦੇ ਲਈ ਵੱਡਾ ਸੰਤਾਪ ਬਣ ਕੇ ਉਮੜਿਆ, ਉੱਥੇ ਆਲ ਦੁਆਲ ਦੇ ਇਲਾਕੇ ਦੇ ਵਿੱਚ ਵੀ ਇਸ ਦੇ ਨਾਲ ਸੋਗ ਦੀ ਲਹਿਰ ਦੌੜ ਗਈ ਹੈ। ਬਾਕੀ ਇਸ ਖਬਰ ਦੇ ਬਾਰੇ ਹੋਰ ਜਾਣਕਾਰੀਆਂ ਦਿੰਦਿਆਂ ਹੋਇਆਂ ਟਾਟਾ ਕੰਪਨੀ ਦੇ ਮਾਲਕ ਜਿਹੜੇ ਨੇ ਉਹਨਾਂ ਦੇ ਵੱਲੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਕੀ ਕੁਝ ਉਹਨਾਂ ਨੇ ਕਿਹਾ ਹੈ, ਸਾਡੇ ਸਹਿਯੋਗੀ ਬੇਅੰਤ ਸਿੰਘ ਰੋੜੀਆਂ ਦੀ ਇੱਕ ਖਾਸ ਰਿਪੋਰਟ ਦੇ ਜ਼ਰੀਏ ਤੁਹਾਨੂੰ ਦਿਖਾਉਣ ਤੇ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ।
ਕਰੀਬ 11 11:30 ਵਜੇ ਇਹ ਹਰਿਦੁਆਰ ਨੂੰ ਗਏ ਇੱਥੋਂ। ਕੰਪਨੀ 'ਚ ਸਾਨੂੰ ਸੂਚਨਾ ਨਹੀਂ ਦਿੱਤੀ, ਪਰ ਸਵੇਰ ਜਿਵੇਂ ਸਾਨੂੰ ਪਤਾ ਚੱਲਿਆ ਵਰਕਰਾਂ ਤੋਂ ਵੀ ਇਹ ਹਰਿਦੁਆਰ ਗਏ ਨੇ, ਮੋਬਾਈਲ ਸਵਿਚ ਆਫ ਆ ਰਹੇ ਸੀ। ਚਲੋ ਅਸੀਂ ਉਸ ਦਿਨ ਨਹੀਂ ਸੋਚਿਆ ਵੀ ਕੈਸੀ ਤਰ੍ਹਾਂ ਵਜ੍ਹਾ ਨਾਲ ਬੰਦ ਹੋ ਗਏ ਮੋਬਾਈਲ ਇਹਨਾਂ ਦੇ। ਅਗਲੇ ਦਿਨ ਅਸੀਂ ਇਹਨਾਂ ਦੇ ਘਰਦਿਆਂ ਨੂੰ ਸੂਚਿਤ ਕੀਤਾ ਵੀ ਤੁਹਾਨੂੰ ਕੋਈ ਫੋਨ ਆਇਆ, ਤਾਂ ਉਹ ਕਹਿੰਦੇ ਵੀ ਸਾਨੂੰ ਵੀ ਕੋਈ ਫੋਨ ਨਹੀਂ ਆਇਆ। ਫਿਰ ਅਸੀਂ ਸ਼ਾਮ ਤੱਕ ਵੇਟ ਕੀਤੀ ਤਾਂ ਨਾ ਮਿਲਣ ਦਾ ਸਬੂਤ ਕੋਈ। ਫਿਰ ਅਸੀਂ ਰਿਪੋਰਟ ਦਰਜ ਕਰਵਾਈ ਇਹਨਾਂ ਦੇ ਥਾਣੇ ਦੇ ਵਿੱਚ। ਉਸ ਤੋਂ ਅਗਲੇ ਦਿਨ ਅਸੀਂ ਫਿਰ ਥਾਣੇ 'ਚ ਗਏ ਤਾਂ ਉੱਥੇ ਉਹਨਾਂ ਨੇ ਮੋਬਾਈਲ ਇਹਨਾਂ ਦੇ ਟਰੇਸ ਕੀਤੇ ਤਾਂ ਜੋੜੇ ਪੁਲ ਦੀ ਲੋਕੇਸ਼ਨ ਆਪਾਂ ਨੂੰ ਮਿਲੀ ਇਹਨਾਂ ਦੀ। ਤਾਂ ਫਿਰ ਅਸੀਂ ਉਸ SHO ਸਾਹਿਬ ਨੂੰ ਮਿਲੇ ਤਾਂ ਪਤਾ ਚੱਲਿਆ ਵੀ ਲੱਗਿਆ ਵੀ ਇਹ ਗੱਡੀ ਇਹਦੇ ਵਿੱਚ ਹੀ ਡਿੱਗੀ ਹੈ। ਤਕਰੀਬਨ 3-4 ਘੰਟਿਆਂ ਦੀ ਮੁਸ਼ਕਲ ਨਾਲ ਇਹ ਗੱਡੀ ਬਾਹਰ ਕੱਢੀ ਗਈ ਤੇ ਚਾਰਾਂ ਦੀ ਡੈੱਡ ਬੋਡੀ ਸਾਨੂੰ ਮਿਲੀ। ਬਹੁਤ ਦੁਖਦਾਇਕ ਖਬਰ ਹੋਈ ਸਾਨੂੰ ਜਦ ਤੋਂ ਪਤਾ ਚੱਲਿਆ। ਤੇ ਹੁਣ ਅਸੀਂ ਇਹਨਾਂ ਨੂੰ ਆਪਣੇ ਮਲੇਰਕੋਟਲਾ ਸਰਕਾਰੀ ਹਸਪੀਟਲ 'ਚ ਲੈ ਆਏ ਹਾਂ। ਇੱਕ ਮੈਨੇਜਰ ਸੀਗਾ ਜੀ, ਜਿਹੜੇ ਸਾਰਾ ਏਜੰਸੀ ਦੇਖਦੇ ਸੀਗੇ, ਬਾਕੀ ਉਹਨਾਂ ਦੇ ਅੰਡਰ ਕੰਮ ਕਰਦੇ ਸੀਗੇ ਜੀ। ਬਹੁਤ ਵੱਡਾ ਘਾਟਾ ਪਿਆ ਜੀ, ਜਿਹੜਾ ਪੂਰਾ ਕੀਤਾ ਨਹੀਂ ਜਾ ਸਕਦਾ। ਉਹਨਾਂ ਦੇ ਪਰਿਵਾਰਾਂ ਦਾ ਵੀ ਬਹੁਤ ਵੱਡਾ ਘਾਟਾ ਹੋਇਆ ਜੀ ਇਸ ਚੀਜ਼ 'ਚ।
ਐਡੀ ਵੱਡੀ ਦੁਖਦਾਈ ਜਿਹੜੀ ਇਹ ਘਟਨਾ ਹੋਈ ਹੈ, ਇਹਦਾ ਤਾਂ ਕੋਈ ਆਪਾਂ ਬਿਆਨ ਹੀ ਨਹੀਂ ਕਰ ਸਕਦੇ, ਬਿਆਨ ਹੀ ਖਤਮ ਹੋ ਜਾਂਦੇ ਨੇ, ਇੱਥੇ ਗੱਲ ਹੀ ਖਤਮ ਹੋ ਜਾਂਦੀ ਹੈ। ਬਾਕੀ ਚਲੋ ਸਾਨੂੰ ਵੀ ਤੇ ਉਹਨਾਂ ਦੇ ਪਰਿਵਾਰਾਂ ਨੂੰ ਵੀ ਰੱਬ ਦੁੱਖ ਸਹਿਣ ਦੀ ਹੁਣ ਸ਼ਕਤੀ ਦੇਵੇ। ਬਾਕੀ ਤਾਂ ਜੋ ਵੀ ਹੈ ਕਾਰਵਾਈ ਬਣਦੀ ਹੈ ਉਹ ਕਰ ਰਹੇ ਨੇ ਸਾਰਾ, ਜਿਵੇਂ ਜਿਵੇਂ ਹੋਊਗਾ ਅਸੀਂ ਨਾਲ ਖੜੇ ਹਾਂ, ਉਹਨਾਂ ਦੇ ਘਰ ਦੇ ਵੀ ਸਾਡੇ ਨਾਲ ਖੜੇ ਨੇ। ਜਿਵੇਂ ਵੀ
ਕਾਰਨਾਂ ਦਾ ਤਾਂ
ਕਾਰਨਾਂ ਦਾ ਤਾਂ ਜੀ ਇਹੀ ਹੈ, ਥੋੜ੍ਹਾ ਜਿਹਾ ਜੋ ਆਈਡੀਆ ਮਤਲਬ ਪੁਲਿਸ ਨੇ ਲਗਾਇਆ ਸਾਰਾ, ਜਾਂ ਤਾਂ ਜਦੋਂ ਮਤਲਬ ਗੱਡੀ ਉੱਥੋਂ ਦੀ ਜਾ ਰਹੀ ਸੀ, ਉੱਥੇ ਥੋੜ੍ਹਾ ਜਿਹਾ ਮੋੜ ਪੈਂਦਾ, ਕੂਣੀ ਮੋੜ ਕਹਿੰਦੇ ਨੇ ਉਹਨੂੰ, ਉੱਥੇ ਲਾਈਟਾਂ ਲੂਈਟਾਂ ਜਾਂ ਤਾਂ ਅੱਖਾਂ ਦੇ ਵਿੱਚ ਪਈਆਂ ਨੇ, ਗੱਡੀ ਬਸ ਸਿੱਧੀ ਹੋਈ ਹੋ ਗਈ। ਜੋ ਉੱਥੇ ਦਾ ਸਾਰਾ ਅਸੀਂ ਮਾਹੌਲ ਦੇਖਿਆ ਜਾਂ ਪੁਲਿਸ ਨੇ ਸਾਨੂੰ ਦੱਸਿਆ, ਉਹਦੇ ਹਿਸਾਬ ਨਾਲ ਤਾਂ ਇਹੀ ਚੀਜ਼ ਲੱਗ ਰਹੀ ਹੈ। ਬਾਕੀ ਤਫਤੀਸ਼ ਕਰਕੇ ਸਾਰਾ ਕੁਝ ਸਾਹਮਣੇ ਆਊਗਾ।